ਹਾਂਜੀ, ਆਪਾਂ ਪਹੁੰਚੇ ਹਾਂ ਦੁੱਬਲੀ ਪਿੰਡ ਦੇ ਵਿੱਚ ਜੀ, ਜਿਸ ਜਗ੍ਹਾ ਤੇ ਰਾਤ ਨੌਜਵਾਨ ਵੀਰ ਦਾ ਕਤਲ ਹੋ ਗਿਆ ਹੈ ਜੀ। ਬੜੀ ਦੁੱਖ ਭਰੀ ਘਟਨਾ ਹੈ ਜੀ। ਤੇ ਵੇਖ ਸਕਦੇ ਆ ਜੀ ਤੁਸੀਂ, ਪਰਿਵਾਰ ਦੇ ਅਜੇ ਵੀ ਸਾਰੇ ਮੈਂਬਰ ਇੱਥੇ ਮੌਜੂਦ ਆ ਜਿਹੜੇ ਜਿਹੜੇ ਤੇ ਇਹ ਮੁੰਡੇ ਦੀ ਦਾਦੀ ਜੀ ਆ ਤੇ ਦੋ ਪੁੱਤ ਆ ਤੇ ਉਹ ਵੀਰ ਦਾ ਨੌਜਵਾਨ ਦਾ ਵਿਆਹ ਸੀ ਜੀ। ਕੀ ਨਾਮ ਵੀਰ ਜੀ ਆਪਣਾ? ਆਪਣਾ ਵੀ ਤੁਹਾਡਾ ਵਿਆਹ ਸੀ ਜੀ? ਠੀਕ ਹੈ ਜੀ। ਤੇ ਇਹ ਮਾਤਾ ਹੈ ਜੀ?
ਹਾਂਜੀ, ਇਹ ਉਹਦੀ ਮੁੰਡੇ ਦੀ ਮਾਤਾ ਵਾ।
ਮਾਤਾ ਹੈ ਜੀ, ਹੈ ਨਾ?
ਹਾਂਜੀ, ਉਹ ਉਹਦੀ ਮੰਮੀ ਆ।
ਇਹ ਜੀ ਦੇਖੋ, ਅਜੇ ਵੀ ਪਰਿਵਾਰ ਦੇ ਜੀ ਸਾਰੇ ਮੌਕੇ ਤੇ ਮੌਜੂਦ ਆ ਜੀ ਤੇ ਸਾਰੀ ਗੱਲਬਾਤ ਤੋਂ ਤੁਹਾਨੂੰ ਜਾਣੂ ਕਰਾਉਣੇ ਆ। ਵੀਡੀਓ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਜੀ।
ਗੱਲ ਕਰ।
ਤੇ ਇਹ ਜਹੇਦਾਰ ਵੀਰ ਸੀ ਜੀ, ਇਹ ਦੋਨੇ ਪੋਤਾ ਹੁੰਦੇ ਸੀ ਵੀਰ ਦੇ, ਇੱਕ ਇਹ ਤੇ ਇੱਕ ਉਹ ਸਾਹਮਣੇ ਵਾਲਾ, ਦੋ ਕਾਕੇ ਸੀ ਜੀ।
ਆਹ ਇਹ ਤੁਹਾਡੇ ਤੁਹਾਡੇ ਆਇਆ ਗੱਲ ਨਿਬੜੀ।
ਤੇ ਇਹ ਮਾਤਾ ਹੈ ਜੀ ਮੁੰਡੇ ਦੀ ਤੇ ਪਿੰਡ ਵਾਸੀ ਹੈ ਜੀ। ਜੀ ਕੀ ਨਾਂ ਜੀ ਆਪਣਾ?
ਜ਼ੀਰੋ।
ਤੇ ਕੀ ਲੱਗਦਾ ਸੀ ਜਿਹੜੇ ਵੀਰ ਦੀ?
ਮੇਰਾ ਮੇਰਾ ਬੱਚਾ ਸੀ।
ਤੇ ਕੀ ਗੱਲ ਹੋ ਗਈ ਮਾਤਾ, ਕੀ ਚੱਕਰ ਵਾ?
ਚੱਕਰ ਅਸੀਂ ਡੋਲਾ ਲੈ ਕੇ ਆਏ ਆ, ਆਉਂਦੇ ਅਸੀਂ ਉਹਨੂੰ ਲੱਗ ਪਏ ਆ ਪਿਆ ਸ਼ਗਨ ਵਿਹਾਰ ਕਰਨ, ਡੀਜੇ ਲੱਗੇ ਆ। ਇਹ ਸਾਨੂੰ ਨਹੀਂ ਪਤਾ ਵੀ ਮੁੰਡੇ ਕੀ ਕਰਦੇ ਕੀ ਨਹੀਂ ਕਰਦੇ। ਕੁਛ ਭੰਗੜਾ ਪਾਈ ਜਾਂਦੇ ਆ, ਕੁਛ ਅੰਦਰ ਨੂੰ ਜਾਂਦੇ ਆ, ਅੰਦਰੋਂ ਘੁੰਮ ਕੇ ਫੇਰ ਬਾਹਰ ਨੂੰ ਨਿਕਲ ਜਾਂਦੇ ਆ, ਫੇਰ ਜਾਂਦੇ ਆ, ਫੇਰ ਘੁੰਮ ਕੇ ਬਾਹਰ ਨੂੰ ਨਿਕਲ ਜਾਂਦੇ ਆ। ਮੈਂ ਆਨੀ ਵੀ ਤੁਸੀਂ ਕੀ ਕਰਦੇ ਜੇ? ਇਹ ਇਸ ਤਰ੍ਹਾਂ ਕਦੀ ਰਸੋਈ ਨੂੰ ਹੁੰਦੇ, ਕਦੀ ਕਿਧਰੇ ਹੁੰਦੇ ਆ। ਤੇ ਮੈਂ ਆਨੀ ਮੈਂ ਚਾਰ ਲੱਭਣ ਡਈ ਆ, ਤੇ ਉਹ ਉਦੋਂ ਬਾਹਰ ਆ ਜਾਂਦੇ। ਜਦੋਂ ਮੈਂ ਬਹਿ ਜਾਂਦੀ ਆ ਤੇ ਉਦੋਂ ਫਿਰ ਰਸੋਈ 'ਚ ਵੜ ਜਾਂਦੇ ਜਾ ਕੇ। ਮੈਨੂੰ ਨਹੀਂ ਪਤਾ, ਮੁੜ ਕੇ ਇੱਟੋ ਰੋੜਾ ਚੱਲਣ ਲੱਗ ਪਿਆ। ਮੇਰੇ ਪਹਿਲਾ ਰੋੜਾ ਵੱਜਾ, ਮੇਰਾ ਪੁੱਤ ਇਸ ਘਰੋਂ ਗਿਆ ਵਾ, ਭਰਾ ਦਾ ਪੁੱਤ ਦਾ ਵਿਆਹ ਕੀਤਾ ਪਿਓ ਬਣ ਕੇ, ਇਧਰੋਂ ਗਿਆ ਵਾ, ਉਹਨੂੰ ਇਕੱਲੇ ਨੂੰ ਕਾਬੂ ਕਰ ਲਿਆ ਵਾ।
ਤੇ ਮਾਤਾ ਕੀ ਹੋਣਾ ਚਾਹੀਦਾ ਹੁਣ, ਤੁਸੀਂ ਕੀ ਮੰਗ ਕਰਦੇ ਆ ਜੀ?
ਸਾਨੂੰ ਸਾਥ ਹੋਣਾ ਚਾਹੀਦਾ, ਸਾਥ ਹੋਣਾ ਚਾਹੀਦਾ।
ਜੀ ਕਿੰਨੀ ਕੁ ਉਮਰ ਸੀ ਉਸ ਵੀਰ ਦੀ ਜਿੰਨਾ?
ਮੁੰਡਾ ਥੋੜਾ ਤੀਹਾਂ ਪੈਂਤੀਆਂ ਸਾਲਾਂ ਦਾ, ਐਵੇਂ ਨਿੱਕੇ ਨਿੱਕੇ ਬੇਸਮਝ।
ਬੱਚੇ ਕਿੰਨੇ ਉਹਨਾਂ ਦੇ ਜੀ? ਛੋਟੇ ਛੋਟੇ ਬੱਚੇ।
ਬੱਚੇ ਤੇ ਨਿੱਕੇ।
ਅੱਛਾ, ਇੱਕ ਇਹ ਕਾਕਾ ਸੀ। ਮਾਤਾ, ਪੋਤਰੇ ਕਿਹੜੇ ਤੁਹਾਡੇ ਪੋਤਰੇ? ਇਹ ਦੋਵੇਂ ਪੋਤਰੇ ਆ ਜੀ।
ਹਾਂ,
ਤੇ ਵੀਰ ਕੁਝ ਖਾਂਦੇ ਪੀਂਦੇ ਸੀ ਕਿ ਜਹੇਦਾਰ ਸੀ ਜੀ?
ਨਾ ਨਾ, ਵੈਸ਼ਨੋ ਜਥੇਦਾਰ, ਐਡੇ ਲੰਮੇ ਕੇਸ ਆ, ਦਾੜਾ ਰੱਖਿਆ ਵਾ। ਕੋਈ ਉਹਨੇ ਪੁੱਤ ਧੀਆ ਵਿਆਹਿਆ, ਉਹਨੇ ਇੱਕ ਸ਼ਰਾਬ ਦਾ ਤੂੰਬਾ।
ਅੱਛਾ, ਇਹ ਇਸ ਵੀਰ ਦਾ ਵਿਆਹ ਸੀ? ਇਹ ਇਹ ਭਤੀਜੇ ਦਾ?
ਇਹ ਮੇਰਾ ਪੋਤਰਾ ਵੱਡਾ, ਇਹਦਾ ਬਾਪ ਵੀ ਨਹੀਂ ਹੈਗਾ, ਪਹਿਲੋਂ ਉਹ ਮੁੱਕ ਗਿਆ।
ਅੱਛਾ, ਇਹਨਾਂ ਦਾ ਵਿਆਹ ਸੀ ਜੀ। ਠੀਕ ਹੈ ਜੀ।
ਨਾ ਅੱਜ ਉਹ ਮੁੱਕ ਗਿਆ, ਦੋਵੇਂ ਬੱਚੇ ਦੋਵੇਂ ਮੁੱਕ ਗਏ।
ਠੀਕ ਹੈ ਜੀ।
ਇਹ ਤਾਂ ਰਹਿ ਗਈ ਰੜੀ ਦੀ ਰੜੀ ਵਿਚਾਰੀ।
ਬਿਲਕੁਲ ਜੀ, ਬਿਲਕੁਲ। ਭੈਣ ਜੀ, ਕੀ ਨਾਂ ਹੈ ਆਪਣਾ ਜੀ?
ਕਿੰਦਰ ਕੌਰ।
ਪਿੰਡ ਕਿਹੜਾ ਹੈ?
ਦੁੱਬਲੀ।
ਥੋੜਾ ਪਿੰਡ ਕਿਹੜਾ ਬਣਾ?
ਦੁੱਬਲੀ।
ਤੇ ਕੀ ਗੱਲ ਹੋਈ ਹੈ ਵੀਰ ਨੂੰ ਜੋ ਘਟਨਾ ਵਾਪਰੀ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਡੀਜਿਆਂ ਤੋਂ ਗਾਣਿਆਂ ਤੋਂ ਹੀ ਲੜੇ ਲੁੜੇ ਆ, ਦੋਵੇਂ ਬੰਨੀ ਲੜ ਪਏ ਆ ਤੇ ਡਾਂਗੋ ਡਾਂਗੀ ਹੋ ਗਏ ਆ। ਨਿੱਕੀ ਜਿਹੀ ਗੱਲ ਤੋਂ ਲੜਨ ਲੱਗ ਪਏ ਤੇ ਮੁੜ ਕੇ ਆਪਸ ਵਿੱਚ ਹੀ ਸਾਰੇ ਟੱਕਰ ਪਏ।
ਕੀ ਵੱਜਾ ਵੀਰ ਦੇ ਕੋਈ?
ਇੱਟ ਵੱਜੀ, ਰੋੜਾ ਵੱਜਾ ਉੱਤੋਂ ਕੋਠੇ ਤੋਂ ਆਣ ਕੇ।
ਅੱਛਾ, ਪਤਾ ਲੱਗਾ ਕਿਹੜੇ ਬੰਦਿਆਂ ਨੇ ਮਾਰਿਆ ਜਾਂ ਕੋਈ ਗੱਲਬਾਤ ਹੋਈ?
ਬੰਦਿਆਂ ਦਾ ਨਹੀਂ ਪਤਾ ਪਤਾ ਨਾ ਮਾਰਿਆ ਦੇ ਮੁੰਡੇ ਦੇ ਮਾਮਿਆਂ ਨੇ ਮਾਰਿਆ ਵਾ। ਹੋਰ ਨੀ ਕਿ ਜੱਸੇ ਹੁਣੀ।
ਕੀ ਨਾਂ ਸੀ ਉਹਨਾਂ ਦਾ? ਅੱਛਾ ਅੱਛਾ, ਹੋਰ ਵੀ ਕੋਈ ਨਾ- ਨਾਲ ਸੀ ਨਾਲ?
ਹਾਂਜੀ, ਉਹ ਤਾਂ ਵਾਧੂ ਜਾਣੇ ਹੈਗੀ ਨਾਲ ਤੇ ਕੁੱਲਿਓਂ ਵੀ ਮੰਗਵਾਏ ਸੀ ਉਹਨਾਂ ਨੇ ਬੰਦੇ ਨਾਲ।
ਅੱਛਾ ਜੀ, ਅਣਪਛਾਤੇ ਮੁੰਡੇ ਕੋਈ?
ਹਾਂਜੀ, ਨਾਲ ਅਣਪਛਾਤੇ।
ਹਾਂਜੀ, ਨਾਲ।
ਬਿਲਕੁਲ ਜੀ, ਬਿਲਕੁਲ ਠੀਕ ਹੈ। ਕੀ ਮੰਗ ਕਰਦੇ ਜੀ?
ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਕੁਛ ਚਾਹੀਦਾ ਬਸ।
ਆਪ ਉਹ ਅੰਮ੍ਰਿਤਧਾਰੀ ਬੰਦਾ ਸੀ, ਉਹਨਾਂ ਸ਼ਰਾਬ ਪੀਤੀ।
ਮੇਰਾ ਉਹ ਅੰਮ੍ਰਿਤਧਾਰੀ ਸੀਗਾ, ਉਹ ਨਾ ਖਾਂਦਾ ਨਾ ਪੀਂਦਾ ਸੀਗਾ।
ਅੱਛਾ ਜੀ।
ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਕੁਛ ਚਾਹੀਦਾ।
ਜਾਣ ਬੁੱਝ ਕੇ ਉਹਨਾਂ ਕੁੱਟ-ਕੁੱਟ ਕੇ ਬੰਦਾ ਮਾਰਤਾ ਵਾ।
ਮੋਟਰਸਾਈਕਲ ਵੀ ਉਹਦਾ ਹੀ ਤੋੜਿਆ ਵਾ।
ਤੇ ਕਿੰਨੇ ਬੱਚੇ ਆ ਜੀ?
ਦੋਵੇਂ ਕਾਕੇ।
ਅੱਛਾ ਜੀ, ਤੇ ਇਨਸਾਫ ਦੀ ਮੰਗ ਕਰਦੇ ਜੀ?
ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਕਿਹੜੀ ਗੱਲ ਤੋਂ ਕੋਈ ਝ- ਝਗੜਾ ਹੋਇਆ ਜੀ, ਕੋਈ ਪਤਾ ਲੱਗਾ?
ਇਹ ਗਾਣਿਆਂ ਤੋਂ ਹੀ ਉਹ ਆਂਦੇ ਸੀ ਡੀਜੇ ਬੰਦ ਨਹੀਂ ਕਰਨ ਦੇਣੇ, ਤੇ ਅਸੀਂ ਆਖਿਆ ਸੀ ਡੀਜੇ ਬੰਦ ਕਰਨੇ, ਵਹੁਟੀ ਤਾਂ ਹੁਣ ਵਿਆਹ ਕੇ ਲਿਆਂਦੀ ਅਸੀਂ।
ਅੱਛਾ ਅੱਛਾ ਜੀ।
ਕਿ ਰੋਟੀ ਰੂਟੀ ਖਵਾ ਲੈਂਦੇ ਫੇਰ ਲਾਉਣੇ, ਤੋਂ ਆਂਦੇ ਨਹੀਂ ਡੀਜੇ ਪਹਿਲਾਂ ਲਾ ਕੇ ਅਸੀਂ ਗਾ ਨੱਚਣਾ ਭੁੜਕਣਾ ਹੀ ਆ ਪਹਿਲਾਂ।
ਤੇ ਜਿਹੜੇ ਵੀਰ ਦਾ ਵਿਆਹ ਸੀ ਉਹ ਕੀ ਲੱਗਦੇ ਸੀ ਆਪਣੇ?
ਉਹ ਭਤੀਜਾ ਮੇਰਾ।
ਤੀਜਾ ਆਪਣਾ।
ਹਾਂਜੀ।
ਠੀਕ ਹੈ ਜੀ।
ਮੇਰਾ ਨਾਮ ਬਾਜ ਸਿੰਘ ਜੀ।
ਕੀ ਗੱਲ ਹੋਈ ਹੈ ਵੀਰ ਜੀ, ਕਿਹੜੇ ਪਿੰਡ ਹੋਈ ਹੈ, ਥੋੜੀ ਜਿਹੀ ਵਿਸਤਾਰ ਨਾਲ ਜਾਣਕਾਰੀ ਦਿਓ।
ਹਾਂਜੀ, ਇਹ ਜੀ ਪਿੰਡ ਦੁੱਬਲੀ ਆ, ਪੱਟੀ ਸ਼ਹਿਰ ਦੇ ਲਾਗੇ, ਤੇ ਉੱਥੇ ਵਿਆਹ ਸੀ ਮੁੰਡੇ ਦਾ, ਤੇ ਡੀਜੇ ਦੇ ਗਾ- ਲਾਉਣ ਤੋਂ ਹੀ ਮੇਰੇ ਖਿਆਲ 'ਚ ਇਹਨਾਂ ਦਾ ਆਪਸੀ ਝਗੜਾ ਹੋਇਆ, ਤੇ ਉਹਦੇ ਵਿੱਚ ਬੰਦਿਆਂ ਨੇ ਇੱਕ ਬੰਦੇ ਨੂੰ ਕੁੱਟ-ਕੁੱਟ ਕੇ ਹੀ ਬੇਰਹਿਮੀ ਨਾਲ ਮਾਰਤਾ।
ਕਿਹੜੇ ਬੰਦੇ ਸੀ ਜਿਨ੍ਹਾਂ ਮਾਰੇ?
ਬੰਦੇ ਜੀ ਇਹ ਮ- ਵਿਆਹ ਵਾਲੇ ਮੁੰਡੇ ਦੇ ਮਾਮੇ ਆ ਜੀ।
ਅੱਛਾ ਜੀ,
ਹਾਂਜੀ, ਇਹ ਖਾਲੜੇ ਤੋਂ ਆ ਮੇਰੇ ਖਿਆਲ 'ਚ ਉਹ।
ਠੀਕ ਹੈ।
ਹਾਂਜੀ।
ਤੇ ਹੋਰ ਵੀ ਕੋਈ ਹੈ ਸੀ ਨਾਲ?
ਹਾਂਜੀ ਹਾਂਜੀ, ਨਾਲ ਉਹਨਾਂ ਦੇ ਬ- ਹੈਗੇ ਸੀ ਨਾਲ ਕਾਫੀ, ਅ, ਇਕੱਲਾ ਬੰਦਾ ਤੇ ਬੰਦੇ ਨੂੰ ਮਾਰ ਨਹੀਂ ਸਕਦਾ, ਘੱਟੋ ਘੱਟ ਦਸ ਪੰਦਰਾਂ ਬੰਦੇ ਉਹਨਾਂ ਦੇ ਨਾਲ ਹੈਗੇ ਸੀ ਅਣਪਛਾਤੇ, ਉਹਨੂੰ ਕੁੱਟ-ਕੁੱਟ ਕੇ ਹੀ ਮਾਰਤਾ।
ਜੀ ਜੀ। ਠੀਕ ਠੀਕ। ਤੇ ਕੀ ਹੋਣਾ ਚਾਹੀਦਾ ਹੁਣ?
ਇਨਸਾਫ ਦੀ ਮੰਗ ਕਰਦੇ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਠੀਕ ਹੈ, ਇਹਦੇ ਦੋ ਬੇਟੇ ਆ ਛੋਟੇ ਛੋਟੇ ਭੈਣ ਦੇ, ਇਹਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਤੇ ਜਿਹੜੇ ਵੀਰ ਉਹ ਕਿਵੇਂ ਅੰਮ੍ਰਿਤਧਾਰੀ ਸੀ ਜਾਂ ਕਿ ਵੈਸ਼ਨੋ?
ਹਾਂਜੀ ਹਾਂਜੀ, ਉਹ ਅੰਮ੍ਰਿਤਧਾਰੀ ਸੀ ਜੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਦੂਜੇ ਬੰਦਿਆਂ ਨੇ।
ਦੂਜੇ ਬੰਦੇ।
ਹਾਂਜੀ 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 ਹਾਂਜੀ, ਜਾਣ ਬੁੱਝ ਕੇ ਅੱਦਾ ਕੁੱਟ-ਕੁੱਟ ਕੇ ਬੰਦਾ ਮਾਰਤਾ ਜੀ।
ਠੀਕ ਹੈ ਜੀ, ਇਨਸਾਫ ਦੀ ਮੰਗ ਕਰਦੇ। ਤੇ ਕੋਈ ਰਿਪੋਰਟ ਦਰਜ ਕਰਾਈ?
ਹਾਂਜੀ ਹਾਂਜੀ, ਆਪਣੇ ਪੱਟੀ ਮੋੜ ਤੇ ਥਾਣੇ ਐਸ ਐਚ ਓ ਸਾਹਿਬ ਆਏ ਸੀ, ਇਹਨਾਂ ਕੋਲ ਬਿਆਨ ਲੈ ਕੇ ਗਏ ਆ, ਤੇ ਹੁਣ ਅਸੀਂ ਚੱਲੇ ਹੋਏ ਆ ਜੀ ਅ, ਪੱਟੀ ਹਸਪੀਟਲ।
ਡੈੱਡ ਬੋਡੀ ਉੱਥੇ? ਠੀਕ ਹੈ,
ਡੈੱਡ ਬੋਡੀ ਉੱਥੇ ਆ ਜੀ, ਰਾਤ ਦੀ ਲੈ ਗਈ ਪੁਲਿਸ।
ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਜੀ ਆਪਣਾ?
ਰਾਮ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਹੈ ਜੀ ਜੋ ਘਟਨਾ ਵਾ-
ਗੱਲਬਾਤ ਇਹ ਹੋਈ ਹੈ ਵੀ ਇਹ ਨੱਚਦੇ ਭੁੜਕਦੇ ਆ ਤੇ ਸੁਖਵਿੰਦਰ ਸਿੰਘ ਨੇ ਕਿਹਾ ਵੀ ਦਸ ਕੁ ਮਿੰਟ ਲਟਕੀਆਂ ਨੇ ਤੇ ਉਦੋਂ ਨੱਚਣ ਵਾਸਤੇ ਤੇ ਆਪਾਂ ਸਾਰੀ ਰਾਤ ਲੱਗੇ ਰਵਾਂਗੇ। ਤੇ ਇਹ ਉੱਠ ਕੇ ਸੁਖਵਿੰਦਰ ਸਿੰਘ ਦੇ ਡਾਂਗਾ ਮਾਰਨ ਲੱਗ ਪਿਆ ਤੇ ਸੁਖਵਿੰਦਰ ਸਿੰਘ ਦੀ ਜਿਹੜੀ ਲੜਕੀ ਉੱਤੇ ਡਿੱਗ ਡਿੱਗ ਕੇ ਉਹਦੇ ਆਪ ਪਿਓ ਨੂੰ ਬਚਾਉਂਦੀ ਰਹੀ ਆ ਤੇ ਉਹਨਾਂ ਮਿਲ ਕੇ ਸਤਨਾਮ ਸਿੰਘ ਜਾ ਕੇ ਛਡਾਉਣ ਪਿਆ ਤੇ ਸਤਨਾਮ ਸਿੰਘ ਨੂੰ ਸਿੱਧੀਆਂ ਸੱਟਾਂ ਮਾਰ ਕੇ ਸਾਡੇ ਬੱਚੇ ਦਾ ਕਤਲ ਕਰ ਦਿੱਤਾ ਜੀ।
ਅੱਛਾ, ਵੀਰ ਦਾ ਨਾਮ ਸਤਨਾਮ ਸਿੰਘ ਸੀ?
ਸਤਨਾਮ ਸਿੰਘ ਜੀ।
ਤੇ ਕੀ ਮੰਗ ਕਰਦੇ ਜੀ?
ਮੰਗ ਇਹਦੇ ਇਨਸਾਫ ਹੋਣਾ ਚਾਹੀਦਾ ਵੀ ਜਿਹੜੇ ਦੇ ਕਾਤਲ ਉਹ ਫੜੇ ਜਾਣੇ ਚਾਹੀਦੇ ਆ ਜੀ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਬਿਲਕੁਲ ਜੀ। ਤੇ ਕਿੰਨੇ ਬੰਦੇ ਸੀ ਕੋਈ?
ਉਹ ਘੱਟ ਤੋਂ ਘੱਟ ਦਸ ਬੰਦੇ ਸੀ ਜੀ।
ਬਿਲਕੁਲ ਜੀ।
ਹਾਂਜੀ।
ਠੀਕ ਹੈ ਵੀਰੇ।
ਹਾਂ, ਜਿਹੜਾ ਇਹਨਾਂ ਦਾ ਖੀਰੀ ਮੋਢਿਆ ਜਿਹੜਾ ਲਕਾਰੇ ਵਾਲਾ ਉਹ ਜੱਸ ਸਿੰਘ, ਪਿੱਛੋਂ ਉਹਦਾ ਖਾਲੜ ਦਾ ਸਬਰਾਮੀ ਨੇ ਦੂਸਰੀ ਜਨਾਨੀ ਕੀਤੀ ਹੈ।
ਤੇ
ਉਹ ਜੋਸ਼ੀ ਬੰਦਾ ਵਾ, ਉਹ ਕਿਸੇ ਦੀ ਲੜਕੀ ਤੇ ਨਾ ਕਿਸੇ ਦੀ ਧੀ ਭੈਣ ਵੇਂਦਾ, ਉਹ ਆਪਣੇ ਜਿਹੜੀ ਉਹ ਆਸ਼ਕੀ ਮਾਰਦਾ ਹੈ। ਉਹਨੇ ਸਾਡਾ ਘਰ ਨਹੀਂ ਵੇਖਿਆ।
ਜਿਹੜਾ ਮੇਨ ਜਿਹੜਾ ਮੇਨ ਮੋਢੀ ਲੜਾਈ ਹੈ।
ਮੇਨ ਮੁੱਢ ਜੱਸਾ, ਜੱਸਾ ਮਸੀਹ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਂ ਹੈ ਜੀ?
ਸੁਖਦੇਵ ਸਿੰਘ।
ਕਿਹੜਾ ਪਿੰਡ ਹੈ ਜੀ?
ਦੁੱਬਲੀ।
ਕੀ ਗੱਲਬਾਤ ਹੋਈ ਆ ਵੀਰ ਜੀ ਜੋ ਰਾਤ ਹੋਇਆ ਜੀ?
ਗੱਲ ਤਾਂ ਡੀਜਿਆਂ ਤੋਂ ਚੱਲੀ ਸਾਰੀ, ਇੱਕ ਡੀਜੇ ਤੋਂ ਕੋਲੇ ਹੋਈ ਆ।
ਅੱਛਾ ਜੀ।
ਹਾਂਜੀ।
ਤੇ ਕਿਸੇ ਨੇ ਛੁਡਵਾਇਆ ਨਹੀਂ ਨੇੜੇ ਤੇੜੇ ਕੋਈ ਜਾਂ?
ਅਸੀਂ ਤੇ ਛਡਾਉਂਦੇ ਆ, ਛਡਾਉਣ ਹੀ ਰਹੇ ਹਾਂ।
ਤੁਸੀਂ ਛੁਡਵਾਇਆ ਨਾ ਜੀ?
ਹਾਂਜੀ ਹਾਂਜੀ, ਸਾਡੇ ਤੇ ਛਡਾਵਿਆਂ ਦੇ ਵੱਜੀਆਂ।
ਠੀਕ ਹੈ ਜੀ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ, ਪੂਰੀ ਕਹਾਣੀ ਥੋੜੀ ਜੀ ਪੂਰੇ ਦੱਸ ਦਿਓ ਜੀ।
ਗੱਲ ਡੀਜੇ ਤੋਂ ਚੱਲੀ, ਗਾਣੇ ਤੋਂ ਚੱਲੀ, ਡੀਜੇ ਤੋਂ ਆਹ ਲਾਉਣਾ ਆਹ ਲਾਉਣਾ ਤੇ ਕੋਲੇ ਹੋ ਗਈ ਹੈ।
ਅੱਛਾ ਜੀ।
ਹਾਂ।
ਤੇ ਕਿਹੜੇ ਨੌਜਵਾਨ ਦੀ ਵੀਰ ਦੀ ਮੌਤ ਹੋਈ ਹੈ, ਕੀ ਨਾਂ ਸੀ ਉਹਨਾਂ?
ਸਤਨਾਮ ਸਿੰਘ ਜੀ, ਸਤਨਾਮ ਸਿੰਘ।
ਸਤਨਾਮ ਸਿੰਘ ਜੀ।
ਹਾਂ।
ਤੇ ਕੀ ਹੋਣਾ ਹੋਣਾ ਚਾਹੀਦਾ ਜੀ?
ਅਸੀਂ ਕਹਿੰਦੇ ਹੁਣ ਪਰਚਾ ਹੀ ਹੋਣਾ ਚਾਹੀਦਾ।
ਹਾਂਜੀ, ਠੀਕ ਹੈ ਜੀ।
ਹਾਂਜੀ। ਹਾਂਜੀ, ਚਾਹੀਦਾ।
ਤੁਹਾਡੇ ਵੀ ਕੋਈ ਕਹਿੰਦੇ ਦੱਸਦੇ ਵੀ ਤੁਹਾਡੇ ਵੀ ਆਵੇ ਰਗੜਾ ਰੂੜਾ?
ਆਵੇ ਵੱਜੀ ਸਾਡੇ ਵੀ ਸੱਟ ਵੱਜੀ ਛਡਾਵੇ ਦੇ। ਹਾਂਜੀ ਹਾਂਜੀ, ਆਵੇ ਹਾਂ, ਆਵੇ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਸੱਟ ਸੇ ਇਹਨਾਂ ਵੀਰਾਂ ਤੇ ਵੀ ਛਡਾਉਣ ਰਹੇ ਸੀ ਜੀ, ਇਹਨਾਂ ਤੇ ਵੀ ਲੱਗੀ ਹੈ ਜੀ।
ਹਾਂਜੀ।
ਉਹ ਕੀ ਨਾਂ ਹੈ ਜੀ ਆਪਣਾ?
ਬਲਜੀਤ ਸਿੰਘ ਆ ਜੀ।
ਕੀ ਘਟਨਾ ਵਾਪਰੀ ਜੋ ਹੋਇਆ ਜੀ ਰਾਤ?
ਘਟਨਾ ਜੀ ਇਹੋ ਕੁਛ ਵਾਪਰੀ ਆ, ਗਾਣਿਆਂ ਤੋਂ ਝਗੜਾ ਹੋਇਆ, ਤੂੰ ਤੂੰ ਮੈਂ ਮੈਂ ਹੋਣ ਡਿਆ ਪਈ ਆ, ਤੂੰ ਮੈਂ ਮੈਂ ਹੁੰਦੀ ਦੇ ਵਿੱਚ ਹੀ ਉਹ ਸੱਟਾਂ ਵੱਜਣ ਡੈ ਪਈਆਂ।
ਕਿਹੜੇ ਬੰਦਿਆਂ ਨੇ ਮਾਰੀਆਂ, ਕੋਈ ਪਤਾ?
ਬੰਦੇ ਤੋਂ ਉਹਨਾਂ ਦੇ ਜਿਹੜੇ ਆਪਦੇ ਪਰਿਵਾਰ ਹੀ ਉਹਨਾਂ ਦਾ ਆਇਆ ਸੀ, ਮੇਲੀ ਸੀ, ਉਹਨਾਂ ਨੇ ਸੱਟਾਂ ਮਾਰੀਆਂ ਆਪਸ ਦੇ ਵਿੱਚ ਹੀ ਸੱਟਾਂ ਮਾਰੀਆਂ ਜੀ।
ਹਾਂਜੀ। ਆਪਸ ਦੇ ਵਿੱਚ ਪਰਿਵਾਰ ਦੇ ਤਕਰਾਰ ਹੋਈ ਜਿਹੜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਾਰਨ ਕੀ ਸੀ ਜੀ ਜੋ ਮੇਨ ਗੱਲ ਹੋਈ, ਕਿਹੜੀ ਗੱਲ ਤੋਂ?
ਮੇਨ ਗੱਲ ਜੀ ਇਹੋ ਹੀ ਆ, ਡੀਜੇ ਤੋਂ ਗਾਣੇ ਗੁਣੇ ਲਾਉਣ ਤੋਂ ਹੀ ਇਹਨਾਂ ਦਾ ਮੁੰਡਿਆਂ ਮਾੜਾ ਹੋਇਆ, ਇੱਕ ਦੂਜੇ ਨੂੰ ਧੁੱਕ ਮੁੱਕੀ ਹੋ ਗਏ ਆ ਤੇ ਮੁੜ ਕੇ ਵਾਧੀ ਵਾਧੀ ਗੱਲ ਵੱਧ ਗਈ।
ਠੀਕ ਹੈ ਜੀ, ਧੰਨਵਾਦ। ਤੁਸੀਂ ਮੌਕੇ ਤੇ ਮੌਜੂਦ ਸੀ ਜੀ ਜਦੋਂ ਇਹ ਗੱਲਬਾਤ ਹੋਈ ਜੀ?
ਹਾਂਜੀ, ਉੱਥੇ ਹੀ ਸਾਂ ਜੀ। ਹਾਂਜੀ ਹਾਂਜੀ। ਲਾਉਂਦਿਆਂ ਦੀ ਵੀ ਵੱਜੀ ਗਈ।
ਇੱਕ ਮਿੰਟ, ਇੱਕ ਮਿੰਟ। ਖਲੋ ਖਲੋ। ਹਾਂਜੀ, ਕੀ ਗੱਲਬਾਤ ਹੋਈ ਸਾਰੀ ਜੀ?
ਅਸੀਂ ਅਸੀਂ ਜੀ ਜਦੋਂ ਇਹਨਾਂ ਡੀਜਿਆਂ ਤੋਂ ਗਾਣਿਆਂ ਗੁਣਿਆਂ ਤੋਂ ਲਾਉਣ ਤੋਂ ਝਗੜਾ ਹੋਇਆ, ਅਸੀਂ ਛਡਾਉਂਦੇ ਹਾਂ, ਸਾਡੇ ਵੀ ਸਗੋਂ ਸੱਟਾਂ ਮਾਰੀ ਗਏ।
ਹਾਂਜੀ।
ਉਹਨਾਂ ਨੇ ਵੇਖਿਆ ਕਿਸੇ ਨੂੰ ਕੌਣ ਕੌਣ ਨਹੀਂ।
ਕਿੰਨੇ ਕੁ ਬੰਦੇ ਹੋ ਸੀ ਉਹ?
ਬੰਦੇ ਜੀ ਹੈਗੇ ਪੰਜ ਸੱਤ।
ਵਾਹਵਾ ਬੰਦੇ ਸੀ।
ਹਾਂਜੀ।
ਠੀਕ ਹੈ ਜੀ।